ਭਲਾ ਕੁਵਾਰਾ ਹੱਸਦਾ ਖੇਡਦਾ ਸੀ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਇਹਨੂੰ ਸਗਨ ਪਾਈਏ ਕਿ ਲਾਹਣਤਾਂ।
ਕੀ
ਕੰਗ੍ਰੈਚੁਲੇਸ਼ਨਸ।
ਮਿੰਦੋ ਮੱਸਿਆ ਨਹਾਉਣ ਚੱਲੀ ਆ। ਜਿੰਨੀ ਇਹਨੇ ਖੇ ਖਾਧੀ ਆ, ਮੈਨੂੰ ਲੱਗਦਾ ਇਹ ਤਾਂ ਬਣਨਾ ਕੱਖ ਨਹੀਂ।
ਬਣਨਾ ਕਿਉਂ ਨਹੀਂ ਓਏ ਸਾਲਿਓ, ਵਿਆਹ ਤੋਂ ਬਾਅਦ ਘੱਟੋ ਘੱਟ ਪਾਪਾ ਤੇ ਬਣ ਹੀ ਜਾਊ।
ਭਾਜੀ, ਇੱਕ ਸੈਕਿੰਡ, ਮੈਂ ਆਇਆ।
ਪਲੀਜ਼ ਪਲੀਜ਼ ਪਲੀਜ਼, ਆਪਾਂ ਦਾਰੂ ਦੂਰੂ ਪੀਂਦੇ ਆ ਜੀ। ਆਓ ਜੀ, ਆਓ, ਆਓ ਜੀ, ਆਓ।
ਆਓ ਆਓ। ਤੁਸੀਂ ਮੂੰਹ ਸਜਾਈ ਖੜੇ ਹੋ, ਤੁਹਾਡੇ ਸ਼ਗਨ ਵਾਲੇ ਲਿਫਾਫੇ ਡਿੱਗੇ।
ਆ ਲੈ ਫੜ, ਮੈਂ ਹੋਰ ਪਾ ਕੇ ਲਿਆਉਣਾ।
ਓਏ ਸਾਲਿਓ, ਤੁਹਾਨੂੰ ਮੈਂ ਕਿਹਾ ਸੀ ਭਰਜਾਈਆਂ ਨੂੰ ਨਾਲ ਲਿਆਉਣਾ, ਘੱਟੋ ਘੱਟ ਸੀਰਤ ਦੇ ਭਰਾਵਾਂ ਤੇ ਮਾੜਾ ਮੋਟਾ ਇੰਪ੍ਰੈਸ਼ਨ ਪੈ ਜਾਂਦਾ ਵੀ ਇਹਦੇ ਯਾਰ ਦੋਸਤ ਹੈਪੀਲੀ ਮੈਰਿਡ ਨੇ।
ਜੇ ਉਹ ਨਾਲ ਆ ਜਾਂਦੀਆਂ ਨਾ, ਸਾਰੀ ਪੋਲ ਖੁੱਲ ਜਾਣੀ ਸੀ। ਸਭ ਨੂੰ ਪਤਾ ਲੱਗ ਜਾਣਾ ਸੀ ਅਸੀਂ ਕਿੰਨੇ ਕੁ ਹੈਪੀਲੀ ਮੈਰਿਡ ਆ।
ਨਾਲੇ ਅੱਜ ਤੇਰੀ ਖੁਸ਼ਹਾਲ ਜ਼ਿੰਦਗੀ ਦਾ ਆਖਰੀ ਦਿਨ ਹੈ ਮਾਮਾ, ਉਹ ਤੇ ਅਸੀਂ ਚਾਅ ਨਾਲ ਸੈਲੀਬ੍ਰੇਟ ਕਰ ਲਈਏ।
ਸਰਦਾਰ ਜੀ ਅਗਲੇ ਭਾਗ ਲਈ ਲਿੰਕ ਖੋਲੋ।
ਮੁੜ ਕੇ ਤੇ ਤੇਰੀ ਜ਼ਿੰਦਗੀ 'ਚ ਵੀ ਸਾਡੇ ਵਾਂਗੂ ਰਫੜ ਹੀ ਪੈਣੇ ਨੇ।
ਸਰਦਾਰ ਜੀ ਅਗਲੇ ਭਾਗ ਲਈ ਲਿੰਕ।
ਕਾਕਾ ਜੀ, ਮੈਂ ਆਪਣੇ ਅਤੀਤ ਦੀ ਕਾਪੀ ਦੇਣਾ, ਸਾਰੇ ਪੁਰਾਣੇ ਵਰਕੇ ਪਾੜ ਚੁੱਕਿਆ।
ਫਿਰ ਕਾਪੀ ਕਾਹਦੀ ਰਹਿ ਗਈ? ਲੰਡੀ ਜਿਲਤ ਰਹਿ ਗਈ।
ਹਾਂ,
ਲੱਕੀ, ਲੱਕੀ!
ਕੀ ਹੋਇਆ, ਦਾਰੂ ਮੁੱਕ ਗਈ?
ਨਹੀਂ, ਤੇਰੀ ਪੁਰਾਣੀ ਗਰਲਫ੍ਰੈਂਡ ਆ ਗਈ ਪਰਮ, ਦਾਰੂ ਨਾਲ ਡੱਕੀ ਹੋਈ ਹੈ।
ਹਾਂ, ਕਰ ਲੋ ਘਿਓ ਨੂੰ ਭਾਂਡਾ। ਆ ਫੜ, ਕਿੱਥੇ ਆ?
ਉਧਰ
ਕਾਲੀ ਜ਼ਬਾਨ।
ਗਿਆ।
ਵਰਕੇ ਤਾਂ ਸਾਰੇ ਪਾੜ ਬੈਠਾ, ਇਹਨੂੰ ਹੁਣ ਲੰਡੀ ਜਿਲਦ ਨੇ ਲੈ ਬਹਿਣਾ ਈ।
ਸੱਚ ਕਿਹਾ ਪ੍ਰਧਾਨ ਮੰਤਰੀ ਜੀ ਨੇ, ਤਿੰਨ ਸੌ ਪੈਂਹਠ ਚ ਲਿੱਤਰ ਨਾਰ ਦੇ, ਸਾਰਾ ਸਾਲ ਬੰਦੇ ਨੂੰ ਮਾਰ ਦੇ।
ਕਿਸੇ ਨੇ ਨਹੀਂ ਕਿਹਾ, ਸਭ ਸਾਲਾ ਆਪਦੇ ਪੱਲੇ ਬਕਵਾਸ ਕਰ ਰਿਹਾ ਹੈ।
ਸਹੀ ਬਕਵਾਸ ਕਰ ਰਿਹਾ ਉਹ।
ਸਮਝਣ ਦੀ ਕੋਸ਼ਿਸ਼ ਕਰ, ਅੱਜ ਮੇਰੀ ਇੰਗੇਜਮੈਂਟ ਹੈ, ਮੈਂ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ ਰਿਹਾ ਯਾਰ, ਪਲੀਜ਼।
ਤੈਨੂੰ ਕੀ ਲੱਗਿਆ ਮੈਂ ਇੱਥੇ ਤੇਰੀ ਮੰਗਣੀ ਤੁੜਵਾਉਣ ਆਈ ਹਾਂ? ਨਹੀਂ ਲੱਕੀ, ਦਿਲੋਂ ਪਿਆਰ ਕੀਤਾ ਮੈਂ ਤੈਨੂੰ। ਮੈਂ ਤੇ ਤੈਨੂੰ ਆਖਰੀ ਵਾਰ ਆਪਣੀ ਗਲ ਨਾਲ ਲਾਉਣ ਆਈ ਸੀ।
ਸਰਦਾਰ ਜੀ ਅਗਲੇ ਭਾਗ ਲਈ ਲਿੰਕ ਖੋਲੋ।
ਪਲੀਜ਼ ਲੱਕੀ, ਮੈਨੂੰ ਆਖਰੀ ਵਾਰ ਗਲ ਨਾਲ ਲਾ ਲੈ।
ਸਰਦਾਰ ਜੀ ਅਗਲੇ ਭਾਗ ਲਈ ਲਿੰਕ।
ਅੱਜ ਤੋਂ ਬਾਅਦ ਤੂੰ ਹਮੇਸ਼ਾ ਲਈ ਕਿਸੇ ਹੋਰ ਦਾ ਹੋ ਜਾਏਗਾ।
ਪਰ
ਲੱਕੀ, ਪਲੀਜ਼ ਮੈਨੂੰ ਨਾ ਨਾ ਬੋਲ।
ਪਰ
ਲੱਕੀ, ਅੱਜ ਤੋਂ ਬਾਅਦ ਮੈਂ ਬਹੁਤ ਇਕੱਲੀ ਹੋ ਜਾਵਾਂਗੀ। Please Lucky.
ਤੂੰ ਗਲਤ ਸਮਝ ਰਹੀ ਸੀਰਤ, ਮੈਂ ਮੈਂ-
ਮੇਰੇ ਸਾਹਮਣੇ ਜੱਫੀਆਂ ਪਾ ਰਿਹਾ ਹੈ, ਗਲਤ ਮੈਂ ਸਮਝ ਰਹੀ ਹਾਂ?
ਤਾਂ ਉਹਨੇ ਆਖਰੀ ਜੱਫੀ ਪਾ ਲਈ।
ਜੀ।
ਪਹਿਲੀ ਜੱਫੀ ਤਾਂ ਸੁਣਨ ਨੂੰ ਫਿਰ ਵੀ ਥੋੜਾ ਜਿਹਾ ਠੀਕ ਲੱਗਦਾ ਆ, ਆਖਰੀ ਗਲਤ ਜਿਹਾ ਨਹੀਂ ਲੱਗਦਾ?
ਪ- ਪਹਿਲੀ ਤੇ ਆਖਰੀ ਇਕੱਠੀ ਹੋਈ ਸੀ ਜੀ।
ਸਰਦਾਰ ਜੀ ਅਗਲੇ ਭਾਗ ਲਈ ਲਿੰਕ ਖੋਲੋ।
ਯਾਨੀ ਦੋ ਜੱਫੀਆਂ।
ਸਰਦਾਰ ਜੀ ਅਗਲੇ ਭਾਗ ਲਈ ਲਿੰਕ।
ਨਹੀਂ ਨਹੀਂ ਜੀ, ਜੱਫੀ ਇੱਕ ਪਰ ਨਾ ਦੋ।
ਦੇਖੋ, ਵੀਰ ਜੀ ਦੀ ਪਹਿਲਾਂ ਹੀ ਦਵਾਈ ਚੱਲਦੀ ਹੈ, ਤੁਸੀਂ ਇਹਨਾਂ ਨੂੰ ਹੋਰ ਨਾ ਬੰਦਲਾਓ।
ਅ, ਸੀਰਤ, ਤੂੰ ਕਿਉਂ ਇੰਨੀ ਅਪਸੈਟ ਹੋ ਰਹੀ ਹੈ? ਹੈਂ, ਇਹਦੇ 'ਚ ਮੇਰੀ ਕੀ ਗਲਤੀ ਹੈ?
ਆਹੋ, ਇਹ ਤਾਂ ਪਾਰਕਿੰਗ 'ਚ ਖੜੀ ਗੱਡੀ ਨੂੰ ਕੋਈ ਠੋਕ ਗਿਆ।
ਵੀਰ ਜੀ, ਆਪਣੀ ਲੈਂਗੁਏਜ ਨੂੰ ਥੋੜਾ ਠੀਕ ਕਰ ਲਓ ਪਲੀਜ਼।
ਪਹਿਲਾਂ ਆਪਦੇ ਜੀਜੇ ਨੂੰ ਠੀਕ ਕਰ ਲਓ ਪਲੀਜ਼। ਦੇਖ ਸੀਰਤ, ਅੱਗੇ ਦਾ ਤਾਂ ਮੈਨੂੰ ਪਤਾ ਨਹੀਂ, ਪਰ ਹਲੇ ਤੱਕ ਮੁੰਡਾ ਮੈਨੂੰ ਬੇਕਸੂਰ ਲੱਗਦਾ। ਨਹੀਂ ਤਾਂ ਅੱਜ ਕੱਲ ਦੇ ਮੁੰਡੇ ਜੱਫੀ ਤੇ ਗੱਲ ਕਿੱਥੇ ਮੁੱਕਣ ਦਿੰਦੇ ਆ। ਮੈਨੂੰ ਲੱਗਦਾ ਹੈ ਤੈਨੂੰ ਇਹਨੂੰ ਮਾਫ ਕਰ ਦੇਣਾ ਚਾਹੀਦਾ।
ਸਰਦਾਰ ਜੀ, ਅਗਲੇ ਭਾਗ ਲਈ ਲਿੰਕ ਖੋਲੋ।
Lucky, I'm very sorry.
Sardar ਜੀ, ਅਗਲੇ ਭਾਗ ਲਈ ਲਿੰਕ।
ਉਸ ਦਿਨ ਮੈਂ ਤੈਨੂੰ ਬਹੁਤ ਗਲਤ ਸਮਝਿਆ।
ਉਹ it's okay ਯਾਰ, ਮੈਂ ਅੱਗੇ ਵਾਸਤੇ ਕੋਈ ਇਦਾਂ ਦੀ ਮਿਸਅੰਡਰਸਟੈਂਡਿੰਗ ਨਹੀਂ ਹੋਣ ਦੇਣੀ ਵੀ ਆਪਣੇ 'ਚ ਕੋਈ ਰੌਲਾ ਪਵੇ, ਠੀਕ ਹੈ?
ਓਕੇ।
ਕਿਹਦਾ ਫੋਨ ਹੈ? ਹੈਲੋ।
ਸਰਦਾਰ ਜੀ, ਅਗਲੇ ਭਾਗ ਲਈ ਲਿੰਕ ਖੋਲੋ। ਸਰਦਾਰ ਜੀ, ਅਗਲੇ ਭਾਗ ਲਈ ਲਿੰਕ ਖੋਲੋ। ਸਰਦਾਰ ਜੀ, ਅਗਲੇ ਭਾਗ ਲਈ ਲਿੰਕ ਖੋਲੋ। ਸਰਦਾਰ ਜੀ, ਅਗਲੇ ਭਾਗ ਲਈ ਲਿੰਕ ਖੋਲੋ।